ਗੁਰਦਾਸਪੁਰ ਹਾਈਵੇ ਤੇ ਖੜਾ ਛੋਟੇ ਹਾਥੀ ਦਾ ਫਾਸਟ ਫੂਡ ਰੈਸਟੋਰੈਂਟ ਇੱਕ ਵੱਖਰੀ ਪਹਿਚਾਣ ਬਣਾ ਰਿਹਾ ਹੈ, ਜਿੱਥੇ ਇਸ ਦਾ ਨਾਮ ਮਾਝੇ ਵਾਲਾ ਭਾਊ ਲੋਕਾਂ ਨੂੰ ਆਪਣੇ ਵੱਲ ਖਿੱਚਦਾ ਹੈ, ਉੱਥੇ ਹੀ ਇਸ ਕੰਮ ਚਲਾਉਣ ਵਾਲੇ ਨੌਜਵਾਨ ਨਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਛੋਟੇ ਹੁੰਦੇ ਜਦੋਂ ਉਹ ਸਕੂਲ ਵਿੱਚ ਪੜ੍ਹਦਾ ਸੀ ਤਾਂ ਉਦੋਂ ਤੋਂ ਮਨ ਵਿੱਚ ਸੀ ਕਿ ਉਹ ਆਪਣਾ ਰੈਸਟੋਰੈਂਟ ਖੋਲ੍ਹੇ ਅਤੇ ਉਸ ਲਈ ਉਸਨੇ ਪੜ੍ਹਾਈ ਵੀ ਕੀਤੀ, ਨਾਲ-ਨਾਲ ਰੈਸਟੋਰੈਂਟ ਤੇ ਨੌਕਰੀ ਵੀ ਕੀਤੀ, ਭਾਂਡੇ ਵੀ ਮਾਂਜੇ ਅਤੇ ਉੱਥੋਂ ਸਫਾਈ ਵੀ ਕੀਤੀ ਤੇ ਫਿਰ ਰਸੋਈ ਦਾ ਕੰਮ ਵੀ ਸਿੱਖਿਆ। ਜਦ ਵੱਡਾ ਹੋਇਆ ਤਾਂ ਵਿਦੇਸ਼ ਜਾਣ ਦਾ ਭੂਤ ਸਵਾਰ ਹੋ ਗਿਆ ਅਤੇ ਫਿਰ ਟਰੈਵਲ ਏਜੰਟ ਕੋਲੋਂ ਵੀ ਧੋਖਾ ਮਿਲਿਆ ਅਤੇ ਪੈਸੇ ਵੀ ਗਏ ਤੇ ਹੁਣ ਹਾਲਾਤ ਇਹ ਹੋ ਗਏ ਸੀ ਕਿ ਪਿਤਾ ਛੋਟੇ ਹਾਥੀ ਦਾ ਆਪਣਾ ਕੰਮ ਸੀ ਅਤੇ ਉਹ ਕੰਮ ਵੀ ਘਟ ਗਿਆ ਤੇ ਉਸਨੇ ਦਿਮਾਗ ਨਾਲ, ਆਪਣੀ ਸੋਚ ਨਾਲ ਅਤੇ ਆਪਣੇ ਪਿਤਾ ਦੇ ਛੋਟੇ ਹਾਥੀ ਤੇ ਹੀ ਚੱਲਦਾ ਫਿਰਦਾ ਫਾਸਟ ਫੂਡ ਰੈਸਟੋਰੈਂਟ ਸ਼ੁਰੂ ਕਰ ਦਿੱਤਾ ਅਤੇ ਫਿਰ ਹੁਣ ਉਸ ਦੇ ਨਾਲ ਉਸ ਦਾ ਪਿਤਾ ਵੀ ਸਾਥ ਦੇਣ ਲੱਗ ਗਿਆ ਅਤੇ ਦੋਵੇਂ ਪਿਓ ਪੁੱਤ ਵਧੀਆ ਰੁਜ਼ਗਾਰ ਕਰਕੇ ਵਧੀਆ ਕਮਾਈ ਕਰ ਰਹੇ ਨੇ।
ਭਾਈ ਨਰਿੰਦਰਪਾਲ ਸਿੰਘ।
ਸੋ ਕਿੰਨੀ ਦੇਰ ਤੋਂ ਕੰਮ ਸਿੱਖਦੇ ਤੇ ਹੁਣ ਆਪਣਾ ਕੰਮ ਖੋਲਿਆ?
ਭਾਈ 6 ਸਾਲ ਹੋ ਗਏ। ਜਦੋਂ ਛੋਟਾ ਜਿਹਾ ਸੀਗਾ ਮੈਂ ਇਹਨੂੰ ਥੋੜਾ ਮਨ 'ਚ ਕਿ ਮੈਂ ਰਸੋਈ ਦੇ ਵਿੱਚ ਕੋਈ ਵੀ ਮਤਲਬ ਕਿ ਬਣਾਉਂਦਾ ਰਿਹਾ ਮਟੀਰੀਅਲ। ਫਿਰ ਮੇਰਾ ਦਿਮਾਗ 'ਚ ਕੰਮ ਆਇਆ ਕਿ ਸਾਰੇ ਤੇ ਵਿਹਲੇ, ਵਿਹਲੇ ਨਹੀਂ ਕਰਨਾ, ਸਕੂਲੇ ਜਾਂਦੇ ਰਹੇ ਤੇ ਭਾਈ ਆਪਣਾ ਰੈਸਟੋਰੈਂਟ ਲੱਗ ਗਿਆ ਮੈਂ ਇੱਕ ਹਨਾ ਪਾਰਟ ਟਾਈਮ ਜੋਬ ਤੇ। ਤੇ ਭਾਈ ਉੱਥੇ ਫਿਰ ਹੌਲੀ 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 ਮੈਂ ਸਕੂਲ ਦੀ ਸਟਰਗਲ ਹੋ ਗਈ ਨਾ ਪੂਰੀ। ਫਿਰ ਭਾਈ ਮੈਂ 10ਵੀਂ 10 ਕਰਕੇ ਤੇ ਰੈਸਟੋਰੈਂਟ ਦੇ ਵਿੱਚ ਹਨਾ ਲਾਈਫ ਬਣਾਉਣੀ ਚਾਹੁੰਦਾ ਹੈ। ਉਹਨਾਂ ਕੇ ਮਤਲਬ ਕਿ ਜੋ ਉਹਨਾਂ ਦੇ ਭਾਂਡੇ ਟੀਂਡੇ ਜੋ ਸਾਰਾ ਸਾਫ਼ ਕੀਤਾ ਭਾਈ ਹਨਾ, ਸਫਾਈ ਤਿੱਕਾ ਕੀਤੀ। ਫਿਰ 6 ਸਾਲ ਹੋ ਗਏ ਭਾਈ ਨਾਲ ਕੰਮ ਕਰਦੇ। 6 ਸਾਲ ਦੇ ਵਿੱਚ ਭਾਈ ਮੈਂ ਸਾਰਾ ਹੀ ਕੰਮ ਸਿੱਖ ਕੇ ਹੋਰ ਵੀ ਥਾਵਾਂ ਤੇ ਕੰਮ ਕਰਕੇ ਆਇਆ। ਤੇ ਪਰ ਭਾਈ ਆਪਣਾ ਫਿਰ ਵਿਚਾਰ ਆਇਆ ਘਰੇ ਕਿ ਖੋਲ ਲੈਂਦੇ ਬਾਹਰ ਤੇ ਬਣਨਾ,
ਆਪਣਾ ਬਾਹਰ ਜਾਣ ਦਾ।
ਮਾਝੇ ਵਾਲਾ ਭਾਊ ਜਿਹੜਾ ਨਾਂ ਇਹ ਕਿਸ ਤਰ੍ਹਾਂ ਪਾਇਆ, ਕਿਉਂ ਸੋਚਿਆ ਇਹ ਨਾਂ?
ਇਹ ਭਾਈ ਮਾਝੇ ਵਾਲੇ ਇਹ ਤਾਂ ਪਾਇਆ, ਆਪਾਂ ਹੈਗੇ ਪੰਜਾਬੀ ਹਨਾ, ਪੰਜਾਬੀ ਇਹਦੇ ਇੰਗਲਿਸ਼ ਨਾਂ ਆਪਾਂ ਕਿਉਂ ਰੱਖੀਏ, ਅੰਗਰੇਜ਼ਾਂ ਵਾਲੇ ਨਾਂ ਨਹੀਂ ਰੱਖਣਾ, ਆਪਣਾ ਕੀ ਵੱਖਰਾ ਕੀ ਰੱਖਣਾ।
ਸੋ ਬਾਹਰ ਜਾਣ ਦਾ ਨਹੀਂ ਪਿਆ ਸ਼ੌਂਕ?
ਸ਼ੌਂਕ ਭਾਈ ਪਿਆ ਸੀਗਾ, ਭੂਤ ਸਵਾਰ ਹੋਇਆ ਸੀਗਾ ਬਾਹਰ ਜਾਣ ਦਾ, ਪਰ ਮੈਂ ਇਹ ਪੈਸੇ ਵੀ ਮਰ ਗਏ, ਪੈਸੇ ਵੀ ਮਰ ਗਏ ਤੇ ਬਾਅਦ ਚੋਂ ਫਿਰ ਨਹੀਂ ਕੰਮ ਬਣਿਆ।
ਕਿੱਦਾਂ ਫਿਰ ਗਾਹਕਾਂ ਨੂੰ ਖੁਸ਼ ਨੇ ਗਾਹਕ ਖਾ ਕੇ?
ਹਾਂਜੀ ਭਾਈ, ਬਹੁਤ ਖੁਸ਼ ਗਾਹਕ।
ਸਵਾਦ ਲੱਗਦਾ?
ਕਿੰਨਾ ਕੁ ਸਹਿਯੋਗ ਹੈ?
ਘਰਦਿਆਂ ਦਾ ਫੁੱਲ ਸਹਿਯੋਗ ਹੈ।
ਇਹ ਗੱਡੀ ਕਿਸ ਤਰ੍ਹਾਂ ਤਿਆਰ ਕੀਤੀ?
ਇਹ ਗੱਡੀ ਭਾਈ ਆਪ ਤਿਆਰ ਕਰਵਾਈ।
ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਭਾਈ ਗੱਡੀ ਤੇ ਭਾਈ ਪਹਿਲਾਂ ਡਿਸਪੋਜ਼ਲ ਦਾ ਸਮਾਨ ਹੁੰਦਾ ਰਿਹਾ, ਉਹ ਮਤਲਬ ਦੁਕਾਨਾਂ ਤੇ ਦੇਣ ਜਾਂਦੇ ਹੁੰਦੇ ਸੀ। ਤੇ ਬਾਅਦ ਚ ਫਿਰ ਭਾਈ ਆਪਾਂ ਕਿਹਾ ਉਹ ਕੰਮ ਬੰਦ ਹੋ ਗਿਆ। ਫਿਰ ਭਾਈ ਵਿਹਲੇ ਰਹਿ ਗਏ ਪਾਪਾ ਜੀ ਤੇ ਫਿਰ ਆਹ ਕੰਮ ਚਾਲੂ ਕਰ।
ਪਾਪਾ ਜੀ ਪੂਰਾ ਸਹਿਯੋਗ ਦਿੰਦੇ ਨਾਲ?
ਹਾਂਜੀ, ਫੁੱਲ ਸਹਿਯੋਗ ਹੈ ਨੂੰ।
ਦਲਜੀਤ ਸਿੰਘ ਸਰ।
ਦਲਜੀਤ ਜੀ, ਕੀ ਕਰਦੇ ਹੋ ਤੁਸੀਂ?
ਮੈਂ ਸਰ ਪਹਿਲੋਂ ਆ ਗੱਡੀ ਚਲਾਉਣਾ ਹਾਂ ਤੇ ਮੁੜ ਕੇ ਫਿਰ ਗੱਡੀ ਜਗਾੜੂ ਰੇਹੜੀਆਂ ਦੇ ਹੋਣ ਕਰਕੇ ਸਾਨੂੰ ਫੇਰਾ ਫੂਰਾ ਨਹੀਂ ਮਿਲਦਾ ਤੇ ਅਸੀਂ ਫਿਰ ਆਪਣਾ ਕੰਮ ਖੋਲ੍ਹਣ ਦੀ ਵਿਉਂਤ ਬਣਾ ਲਈ। ਅਸੀਂ ਫਿਰ ਆਹ ਕੰਮ ਕਰਤਾ।
ਸੋ
ਇਹ ਕੰਮ ਜਿਹੜਾ ਫਿਰ ਕਿੰਨਾ ਕੁ ਸਹੀ ਹੈ?
ਵੇਖੋ ਜੀ, ਇਹਦੇ ਕੰਮ ਤੇ ਲੋਕਾਂ ਦੀਆਂ ਚੱਲਦੀਆਂ ਰੇਹੜੀਆਂ ਵੇਖੀ ਦੀਆਂ ਸੀ, ਉਹਨਾਂ ਵੱਲ ਵੇਖ ਕੇ ਕੀਤਾ ਵਾ। ਅੱਜ ਦੂਜਾ ਦਿਨ ਆ ਤੇ ਪਰਮਾਤਮਾ ਦੇ ਹੱਥ ਵੱਸ ਆ, ਦੇਖੋ ਚੱਲਦਾ।
ਕਿੰਨਾ ਕੁ ਗਾਹਕਾਂ ਦਾ ਫਿਰ ਰਿਸਪੌਂਸ ਮਿਲਦਾ ਪਿਆ?
ਗਾਹਕ ਤੇ ਜਿਹੜਾ ਵੀ ਆਉਂਦਾ ਕਹਿੰਦਾ ਤੁਹਾਡੀ ਕੁਆਲਿਟੀ ਬਹੁਤ ਅੱਛੀ ਆ। ਵਿਦਆਊਟ ਆਇਲ ਸਾਡੀ ਕੁਆਲਿਟੀ ਆ, ਇਹਦੇ ਵਿੱਚ ਕੋਈ ਵੀ ਆਇਲ ਦਾ ਕੰਮ ਨਹੀਂ ਹੈਗਾ ਤੇ ਮਸ਼ੀਨੀ ਕੰਮ ਆ, ਬਹੁਤ ਵਧੀਆ ਕੰਮ ਹੈ।
ਬਾਹਰ ਜਾਣ ਦਾ ਕਿਤੇ ਸੋਚਿਆ ਨਹੀਂ ਬੇਟੇ ਨੇ?
ਬਾਹਰ ਜਾਣ ਦਾ ਵਿਉਂਤ ਤੇ ਹੈਗਾ ਸੀਗਾ ਤੇ ਪਰ ਕਈ ਮਜਬੂਰੀਆਂ ਬੰਦੇ ਦੀਆਂ ਬਣ ਜਾਂਦੀਆਂ, ਨਹੀਂ ਬਣਦਾ ਬਾਹਰ ਦਾ ਜੁਗਾੜ, ਇਸ ਕਰਕੇ ਤੇ ਬਾਹਰ ਵੀ
ਮਾਝੇ ਵਾਲਾ ਭਾਊ ਨਾਮ ਰੱਖਿਆ, ਕੀ ਮਨ ਦੇ ਵਿੱਚ ਆਇਆ ਸੀ ਕਿ ਉਹ ਹੀ ਰੱਖਣਾ?
ਮਾਝੇ ਵਾਲਾ ਭਾਊ ਅਸੀਂ ਇਸ ਕਰਕੇ ਰੱਖਿਆ ਜੀ ਭਈ ਪੰਜਾਬੀਅਤ ਨੂੰ ਪਹਿਲ ਦਿੱਤੀ ਆ, ਪੰਜਾਬੀ ਆ ਤੇ ਪੰਜਾਬੀ ਸਾਡੀ ਵਿਰਸਾ ਮਾਂ ਬੋਲੀ ਆ ਤੇ ਇਹਦਾ ਹੀ ਨਾਂ ਕਿਉਂ ਨਾ ਰੱਖਿਆ ਜਾਵੇ।
ਇਹਦੇ ਟੇਸਟ ਪੰਜਾਬ ਦਾ ਹੈ ਕਿ ਜਿਹੜਾ ਅੰਗਰੇਜ਼ਾਂ ਵਾਲਾ ਹੀ ਹੈ?
ਨਹੀਂ ਜੀ ਨਹੀਂ, ਪੰਜਾਬ ਦਾ, ਬਿਲਕੁਲ ਪ੍ਰੋਪਰ ਪੰਜਾਬ।